Yogi ji, ਦੋ ਕੁ ਮਹੀਨਿਆਂ ਤੋਂ, ਲਗਭਗ ਦੋ ਢਾਈ ਮਹੀਨਿਆਂ ਤੋਂ ਤੁਹਾਡੇ ਨਾਲ ਜੁੜਿਆ ਮੈਂ। ਤੁਹਾਡੀਆਂ ਵੀਡੀਓ ਪੋਡਕਾਸਟ ਦੇਖਦਾ, ਜੋ ਤੁਹਾਡੀਆਂ ਚੀਜ਼ਾਂ ਅਪਲਾਈ ਕੀਤੀਆਂ, ਆਪਣੇ ਆਪ ਤੇ ਕੀਤੀਆਂ, ਜੋ ਤੁਸੀਂ ਦੱਸਦੇ ਹੋ, ਜੋ ਤੁਸੀਂ ਟਿਪਸ ਦਿੱਤੇ ਇੱਦਾਂ ਕਰੋ, ਸਰ ਉੱਦਾਂ ਹੀ ਕਰਦਾ ਪਿਆ ਅਤੇ ਜ਼ਿੰਦਗੀ ਦੀ ਜਿਹੜੀ ਨੈਗੇਟਿਵਿਟੀ, ਜਿਹੜੀ ਟੈਨਸ਼ਨ ਸੀ ਸਰ, ਉਹ ਸਾਰੀ ਤਕਰੀਬਨ ਤਕਰੀਬਨ ਅੱਸੀ ਪਰਸੈਂਟ ਤੱਕ ਸਰੀਰ ਦੇ ਵਿੱਚੋਂ ਕਲੀਅਰ ਹੋ ਗਈ ਆ। ਅੱਗੇ ਸੋਚਦੇ ਰਹਿਣਾ, ਹੁਣ ਸੋਚਾਂ ਕੋਈ ਨੈਗੇਟਿਵ ਆਉਂਦਾ ਵੀ ਆ, ਉਸੇ ਟਾਈਮ ਚੱਲ ਜਾਂਦਾ। ਅਤੇ ਸਰ ਤੁਹਾਡਾ ਇੰਨਾ ਗਿਆਨ ਲਿਆ, ਉਹ 'ਤੇ ਅਪਲਾਈ ਕੀਤਾ ਅਤੇ ਜ਼ਿੰਦਗੀ ਬਹੁਤ ਬਹੁਤ ਸੋਹਣੀ ਹੋ ਚੁੱਕੀ ਪਹਿਲੇ ਦੇ ਨਾਲੋਂ। ਬਹੁਤ ਸ਼ਾਂਤੀ ਆਈ ਆ ਅਤੇ ਬਹੁਤ ਹੀ ਸਕੂਨ ਦੇ ਨਾਲ ਚੱਲ ਰਹੇ ਆ। ਅਤੇ ਜੋਗੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇੰਨਾ ਸੋਹਣਾ ਗਿਆਨ ਦਿੱਤਾ। ਅਜੇ ਤੱਕ ਇੱਦਾਂ ਦਾ ਗਿਆਨ ਕਿਤੇ ਮਿਲਿਆ ਹੀ ਨਹੀਂ ਸੀ ਸਰ, ਜੋ ਤੁਸੀਂ ਦਿੱਤਾ, ਅਤੇ ਉਹ ਅਪਲਾਈ ਵੀ ਕੀਤਾ, ਬਹੁਤ ਸਰਲ ਵੀ ਆ ਅਤੇ ਬਹੁਤ ਸੌਖਾ ਵੀ ਆ ਅਤੇ ਉਹ ਆਪਣਾ ਹੀ ਆ ਸਾਰਾ, ਬਸ ਉਹਨੂੰ ਚੇਂਜ ਕਰਨ ਦੀ ਲੋੜ ਸੀ ਅਤੇ ਤੁਹਾਡੇ ਤੋਂ ਸਿੱਖ ਕੇ ਚੇਂਜ ਕੀਤਾ ਤਾਂ ਜ਼ਿੰਦਗੀ ਬਹੁਤ ਹੀ ਸਮੂਥ ਹੋ ਚੁੱਕੀ ਹੈ ਸਰ। ਜਿਹੜੀ ਪਹਿਲਾਂ ਟੈਨਸ਼ਨ ਸੀ ਉਸ ਤੋਂ ਬਹੁਤ ਰਹਿਤ ਹੋ ਚੁੱਕੀ ਆ ਅਤੇ ਹੌਲੀ ਹੌਲੀ ਕਰਦੇ ਵੀ ਪਏ ਆ ਅਤੇ ਹੋਰ ਵੀ ਵਧੀਆ ਹੋਊਗਾ। ਅਤੇ ਤੁਹਾਡਾ ਸਰ ਬਹੁਤ ਬਹੁਤ ਹੀ ਸੋਹਣਾ ਤੁਹਾਡੀਆਂ ਵੀਡੀਓਜ਼ ਹੁੰਦੀਆਂ, ਸਾਰਾ ਪਰਿਵਾਰ ਵੀ ਦੇਖਦਾ, ਅਸੀਂ ਵੀ ਦੇਖਦੇ ਹਾਂ। ਅਤੇ ਸਰ ਇੱਦਾਂ ਹੀ ਤੁਸੀਂ ਪਾਉਂਦੇ ਰਹੋ ਅਤੇ ਤੁਹਾਡੇ ਨਾਲ ਜੁੜੇ ਰਹੀਏ। ਅਤੇ ਇਹੋ ਜਿਹਾ ਕੋਈ ਦਿਨ ਨਹੀਂ ਹੁੰਦਾ ਜਦੋਂ ਵੀ ਟਾਈਮ ਫਰੀ ਹੋਵੇ ਤੁਹਾਡੀਆਂ ਵੀਡੀਓ ਨਾ ਵੇਖੀਏ, ਤੁਹਾਡੇ ਪੋਡਕਾਸਟ ਆਲਰੇਡੀ ਚੱਲਦੇ ਰਹਿੰਦੇ ਫੋਨ ਦੇ ਵਿੱਚ ਵੀ। ਅਤੇ ਸਰ ਤੁਹਾਡਾ ਕਰਕੇ ਜ਼ਿੰਦਗੀ ਬਹੁਤ ਸਮੂਥ ਅਤੇ ਸਿੱਧੀ ਅਤੇ ਸਾਫ਼ ਹੋ ਗਈ ਆ। ਜੋ ਤੁਸੀਂ ਦੱਸਿਆ, ਜੋ ਸਮਝਾਇਆ, ਅਮਲ ਕੀਤਾ ਅਤੇ ਬਹੁਤ ਹੀ ਸੋਹਣਾ ਹੋ ਗਿਆ। ਅਤੇ ਕਿਵੇਂ ਸਰ ਤੁਹਾਡਾ thank you ਕਰੀਏ, ਤੁਹਾਨੂੰ ਮਿਲਣਾ ਜ਼ਿੰਦਗੀ ਵਿੱਚ ਇਹੋ ਤਮੰਨਾ ਵਾ, ਕਿਤੇ ਵੀ ਚਲੋ ਸਬੱਬ ਬਣਿਆ ਮਿਲਣਾ ਚਾਹਾਂਗੇ ਤੁਹਾਨੂੰ, ਤੁਹਾਡੀ ਸੰਗਤ ਕਰਾਂਗੇ ਅਤੇ ਸੰਗਤ ਤੁਹਾਡੇ ਤੋਂ ਦੂਰ ਰਹਿ ਕੇ ਵੀ ਤੁਹਾਡੀ ਕਰਦੇ ਪਏ ਆ। ਤਾਂ ਜ਼ਿੰਦਗੀ ਬਹੁਤ ਹੀ ਸੋਹਣੀ ਆ ਅਤੇ ਬਹੁਤ ਆਨੰਦ ਆ ਰਿਹਾ ਜੀ ਜ਼ਿੰਦਗੀ ਦੇ ਵਿੱਚ। ਅਤੇ ਜੋ ਆਨੰਦ ਸਰ ਪਹਿਲਾਂ ਤੀਹ ਸਾਲ ਉਮਰ ਹੋ ਗਈ ਨਹੀਂ ਸੀ ਮਿਲਿਆ, ਪਰ ਹੁਣ ਜਿੱਦਾਂ ਦਾ ਤੁਹਾਡੇ ਨਾਲ ਜੁੜੇ ਆ ਤੇ ਬਹੁਤ ਆਨੰਦ ਮਿਲ ਰਿਹਾ ਜੇ। ਅਤੇ ਚਲੋ ਕਿਸੇ ਟਾਈਮ ਇਨਸਾਨ ਆ ਸਰ, ਆ ਵੀ ਜਾਂਦੀ ਟੈਨਸ਼ਨ, ਪਰ ਉਹ ਆਉਂਦੀ ਆ ਭੱਜ ਜਾਂਦੀ। ਪਹਿਲਾਂ ਜਿੱਦਾਂ ਲੰਮਾ ਟਾਈਮ ਲੈ ਕੇ ਬਹਿੰਦੇ ਸੀ, ਪਰ ਹੁਣ ਜਦੋਂ ਦਾ ਤੁਹਾਡੇ ਨਾਲ ਜੁੜੇ ਆ, ਜੋ ਚੀਜ਼ਾਂ ਅਪਲਾਈ ਕੀਤੀਆਂ ਤੁਹਾਡੀਆਂ, ਜੋ ਐਕਸਰਸਾਈਜ਼ਾਂ ਕਰਦੇ ਆ ਤੁਹਾਡੀਆਂ ਵੀਡੀਓਜ਼ ਵੇਖ ਕੇ, ਪੋਡਕਾਸਟ ਵੇਖ ਕੇ, ਉਹ ਚੀਜ਼ਾਂ ਸਭ ਉਡਾ ਦਿੱਤੀਆਂ। ਤੇ ਤੁਹਾਡਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ ਜੋਗੀ ਜੀ, thank you so much.